ਅਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਰੀਡਰਸ ਨੂੰ, ਜਿਵੇਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਇਸ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮਿਸ਼ਨ ਮੋਡ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ। ਉਸੇ ਦੀ ਕੜੀ ਦੇ ਵਿੱਚ ਹੀ ਇੱਥੇ ਢਕੌਲੀ ਦੇ ਐਸਐਚਓ ਸਿਮਰ ਨੇ ਆਪਣੀ ਪੂਰੀ ਟੀਮ ਦੇ ਨਾਲ ਬਹੁਤ ਵਧੀਆ ਕਾਰਵਾਈ ਕੀਤੀ ਤੇ ਉਹਨੇ ਰੀਸੈਂਟ, ਤੁਹਾਨੂੰ ਪਤਾ ਵੀ ਹੋਊਗਾ, ਇੱਕ ਬੰਦਾ ਅਰੈਸਟ ਕੀਤਾ ਜਿਹਦੇ ਕੋਲੋਂ ਇੱਕ ਕਿਲੋ ਛੇ ਗ੍ਰਾਮ ਹੈਰੋਇਨ ਰਿਕਵਰ ਕੀਤੀ ਸੀ। ਇਸੇ ਦੀ ਹੀ ਬੈਕਵਰਡ ਫਾਰਵਰਡ ਲਿੰਕੇਜਸ ਅਸੀਂ ਐਸਟੈਬਲਿਸ਼ ਕਰ ਰਹੇ ਹਾਂ। Basically, we want to know ਕਿ ਇਹ ਇੰਨਾ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੈਰੋਇਨ ਆਈ ਕਿੱਥੋਂ ਹੈ ਤੇ ਇਹਨੇ ਅੱਗੇ ਕਿੱਥੇ ਜਾਣਾ ਸੀ। ਇਹਦੇ ਤੇ ਹੀ ਅਸੀਂ ਇਸੇ ਐਫ ਆਈ ਆਰ ਦੇ ਵਿੱਚ ਦੋ ਹੋਰ ਬੰਦੇ ਨੋਮੀਨੇਟ ਕੀਤੇ ਹੈਗੇ ਆ। ਉਹਨਾਂ ਨੂੰ ਅਸੀਂ ਜਲਦੀ ਹੀ ਅਰੈਸਟ ਕਰਾਂਗੇ ਤੇ ਉਹਨਾਂ ਦੇ ਪੁੱਛਗਿੱਛ ਤੋਂ ਜੋ ਵੀ ਸਾਹਮਣੇ ਆਊਗਾ, ਉਹਦੇ ਬਾਰੇ ਵੀ ਤੁਹਾਨੂੰ ਅਪਡੇਟ ਕੀਤਾ ਜਾਵੇਗਾ। ਇਸ ਤੋਂ ਇਲਾਵਾ ਤੁਹਾਡੇ ਸਭ ਦੇ ਚੈਨਲ ਦੇ ਮਾਧਿਅਮ ਦੇ ਥਰੂ ਮੈਂ ਦੋ ਤਿੰਨ ਪੁਆਇੰਟਸ ਰੱਖਣਾ ਚਾਹੁੰਦੀ ਹਾਂ ਕਿ ਯੁੱਧ ਨਸ਼ਾ ਵਿਰੁੱਧ ਅਸੀਂ ਕਾਰਵਾਈ ਕਰ ਕੀ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ V D Cs ਔਰ W D Cs ਦੇ ਮੈਂਬਰਸ ਦੇ ਨਾਲ ਮੀਟਿੰਗ ਕੀਤੀ ਹੈ ਰੀਸੈਂਟਲੀ। ਜ਼ੀਰਕਪੁਰ ਦੇ ਸਬ ਡਿਵੀਜ਼ਨ ਦੇ ਵਿੱਚ ਜਿੰਨੇ ਵੀ V D Cs ਦੇ ਮੈਂਬਰ ਸੀ ਔਰ N M M coordinators ਹੈਗੇ ਆ, ਜਿਹੜੇ ਨਸ਼ਾ ਮੁਕ ਨਸ਼ਾ ਮੁਕਤੀ ਮੋਰਚਾ ਦੇ ਜਿਹੜੇ ਸਾਰੇ ਕੋਆਰਡੀਨੇਟਰਸ ਹੈ, ਉਹਨਾਂ ਦੇ ਨਾਲ ਅਸੀਂ ਮੀਟਿੰਗ ਕੀਤੀ ਹੈ, ਉਹਨਾਂ ਤੋਂ ਫੀਡਬੈਕ ਲਿੱਤਾ। ਤੇ ਇੱਕ ਰਿਕੁਐਸਟ ਮੈਂ ਕਰਨਾ ਚਾਹੁੰਦੀ ਹਾਂ ਤੁਹਾਡੇ ਸਾਰੇ ਰੀਡਰਸ ਨੂੰ, ਤੁਹਾਡੇ ਸਾਰੇ ਜਿਹੜੇ ਮੈਂਬਰਸ ਹੈਗੇ ਆ, ਕਿ ਕਈ ਵਾਰੀ ਕਿਆ ਹੁੰਦਾ, ਜਿਹੜੇ ਐਡਿਕਟਡ ਬੱਚੇ ਹੈ, they are victims. Rather than following the approach ਕਿ ਆਪਾਂ ਉਹਨਾਂ ਤੇ ਸਖਤੀ ਨਾਲ ਵੀ ਕਾਰਵਾਈ ਕਰੀਏ, ਆਪਾਂ ਇੱਕ ਬੱਚਿਆਂ ਨੂੰ ਇਸ ਨਸ਼ੇ ਤੋਂ ਬਾਹਰ ਲੈ ਕੇ ਆਉਣਾ। ਤਾਂ ਇੱਕ ਰਿਕੁਐਸਟ ਹੈ ਕਿ ਜੇ ਤੁਹਾਡੇ ਏਰੀਆ ਦੇ ਵਿੱਚ ਕੋਈ ਵੀ ਬੱਚਾ ਨਸ਼ੇ ਦੀ ਚਪੇਟ 'ਚ ਆ ਚੁੱਕਿਆ ਹੈ, ਉਹਨੂੰ ਪੁਲਿਸ ਦੇ ਨਾਲ ਟਾਈ ਅਪ ਕਰਕੇ ਆਪਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾਈਏ। ਇਹ ਰਿਕੁਐਸਟ ਅਗੇਨ ਮੈਂ ਕਰ ਰਹੀ ਹਾਂ। ਇਹਦੇ ਵਿੱਚ ਟਾਈ ਅਪ ਕਰ ਸਕਦੇ ਆ ਆਪਾਂ ਰੈਜ਼ੀਡੈਂਟ ਵੈਲਫੇਅਰ ਸੁਸਾਇਟੀਜ਼ ਦੇ ਮੈਂਬਰਸ ਦੇ ਨਾਲ ਜਾਂ ਹੋਰ ਵੀ ਕੋਈ ਪੀੜਿਤ ਪਰਿਵਾਰ ਹੈ, ਸਾਡੇ ਕੋਲ ਆਓ, ਅਸੀਂ ਤੁਹਾਡੇ ਬੱਚੇ ਦਾ ਇਲਾਜ ਖੁਦ ਕਰਵਾਵਾਂਗੇ। ਸੈਕਿੰਡ ਇੱਕ ਹੈਗਾ, ਅਸੀਂ ਸੇਫ ਪੰਜਾਬ ਦਾ, ਤੁਹਾਨੂੰ ਸਭ ਨੂੰ ਪਤਾ ਹੋਣਾ, ਇੱਕ ਸੇਫ ਪੰਜਾਬ ਪੋਰਟਲ ਹੈਗਾ। ਉਹਦੇ ਵਿੱਚ ਐਨੋਨਿਮਸ ਕੰਪਲੇਂਟ ਤੁਸੀਂ ਕਰ ਸਕਦੇ ਹੋ। ਤੁਹਾਡੇ ਨਸ਼ੇ ਵਪਾਰ ਕਿਤੇ ਚੱਲ ਰਿਹਾ, ਤੁਹਾਡੇ ਏਰੀਆ ਦੇ ਵਿੱਚ ਬਾਹਰੋਂ ਆ ਕੇ ਕੋਈ ਨਸ਼ਾ ਵੇਚ ਰਿਹਾ, ਪਲੀਜ਼ ਮੇਕ ਸ਼ੋਰ ਕਿ ਤੁਸੀਂ ਆਪਣੀ ਐਨੋਨਿਮਸ ਕੰਪਲੇਂਟ ਉੱਤੇ ਫਾਈਲ ਕਰੋ। Action will be immediately taken, ਕਿਉਂਕਿ ਇਹ ਰਿਕਾਰਡ ਦੇ ਵਿੱਚ ਆ ਜਾਂਦਾ ਹੈ ਔਰ ਸਾਨੂੰ ਵੀ ਤੁਹਾਡੇ ਥਰੂ ਇਨਫੋਰਮੇਸ਼ਨ ਮਿਲਦੀ ਹੈ ਕਿ ਤੁਹਾਡੇ ਏਰੀਆ ਦੇ ਵਿੱਚ ਡਰੱਗਸ ਦਾ ਨੈਟਵਰਕ ਚੱਲ ਰਿਹਾ। ਪਲੀਜ਼ ਇਸ ਤੇ ਸਾਡੇ ਨਾਲ ਕੋਆਪਰੇਟ ਕਰੋ। ਥਰਡ, ਆਪਾਂ ਇਹਦੇ ਵਿੱਚ ਸੰਪਰਕ ਮੀਟਿੰਗਸ ਕਰੀਆਂ ਜਾ ਰਹੀਆਂ। ਮੇਰੇ ਖੁਦ ਵੱਲੋਂ ਮੈਂ ਹਰ ਦਿਨ ਇੱਕ ਸਕੂਲ ਦੇ ਵਿੱਚ ਜਾਂਦੀ ਹਾਂ, ਇੰਟਰੈਕਟ ਕਰਦੀ ਹਾਂ ਯੰਗ ਮਾਈਂਡਸ ਦੇ ਨਾਲ, ਤਾਂ ਕਿ ਜਿਹੜੇ ਬੱਚੇ ਬੇਸਿਕਲੀ ਕੂਲ ਲਿਪ ਕਰਕੇ ਛੋਟੇ ਜਿਹੇ ਸਬਸਟੈਂਸ ਤੋਂ ਸਟਾਰਟ ਕਰਦੇ ਹੈ and then they are gradually ascending to higher levels of drugs. ਤੇ ਆਪਾਂ ਨੂੰ ਇਹ ਬੱਚਿਆਂ ਦਾ ਮਾਈਂਡ ਨਾਈਨਥ ਟੂ ਟਵੈਲਥ ਸਟੈਂਡਰਡ ਦੇ ਬੱਚਿਆਂ ਦੇ ਨਾਲ ਰੈਗੂਲਰ ਇੰਟਰੈਕਸ਼ਨ ਕੀਤੀ ਜਾਵੇ ਉਹਨਾਂ ਦੇ ਨਾਲ। ਇੰਪ੍ਰੈਸ਼ਨਿਸਟ ਮਾਈਂਡ ਹੈ ਉਹਨਾਂ ਦਾ, ਉਹ easily they understand the ਹੁਣੇ ਉਹਨਾਂ ਨੂੰ ਸਮਝ ਆ ਜਾਊਗੀ ਕਿ ਕਿੰਨਾ ਗਲਤ ਕੰਮ ਹੈ। ਤਾਂ ਇਹਦੇ ਵਿੱਚ ਰਿਕੁਐਸਟਸ ਹੈ ਪੇਰੈਂਟਸ ਨੂੰ ਵੀ ਕਿ ਆਪਣੇ ਬੱਚਿਆਂ ਨੂੰ ਥੋੜਾ ਸਮਾਂ ਦਿਓ, ਉਹਨਾਂ ਦੇ ਨਾਲ ਬੈਠ ਕੇ ਉਹਨਾਂ ਨੂੰ ਨਸ਼ਿਆਂ ਦੇ ਬਾਰੇ ਸਮਝਾਓ। ਸਾਡੇ ਕੋਈ ਤੁਹਾਨੂੰ ਤੁਹਾਨੂੰ ਕੋਈ ਤੇ ਕਿਸੇ ਕਾਉਂਸਲਿੰਗ ਦੀ ਲੋੜ ਹੈ ਤੁਹਾਡੇ ਬੱਚੇ ਨੂੰ, we are always available. Administration stands with you people. ਆਪਾਂ ਨੇ ਇਹਦੇ ਤੇ ਪੂਰੇ ਸਾਰਿਆਂ ਨੇ ਕੋਆਰਡੀਨੇਸ਼ਨ ਦੇ ਨਾਲ ਵਰਕ ਕਰਨਾ ਹੈ। This is all relating to ਯੁੱਧ ਨਸ਼ਿਆਂ ਵਿਰੁੱਧ ਫਰੋਮ my side. ਬਾਕੀ ਫੀਡਬੈਕ ਅਗਰ ਤੁਹਾਨੂੰ ਦੇਣਾ, my office is always available, you are all are most welcome.
Ma'am, ਇੱਕ ਨਾ ਨਸ਼ਾ ਕੁਝ ਲੋਕ ਕਰਨ ਦੇ ਆਦੀ ਹੁੰਦੇ ਨੇ, ਪਰ ਉਹ ਇਹ ਅਹ, ਡਰਦੇ ਮਾਰੇ ਸਾਹਮਣੇ ਨਹੀਂ ਆਉਂਦੇ ਕਿ ਉਹਨਾਂ ਨੂੰ ਲੱਗਦਾ ਕਿ ਕੱਲ੍ਹ ਨੂੰ ਉਹਨਾਂ ਤੇ ਕੋਈ ਕਾਰਵਾਈ ਨਾ ਹੋ ਜਾਵੇ ਤੇ ਉਹ ਨਸ਼ਾ ਛੱਡਣਾ ਵੀ ਚਾਹੁੰਦੇ, ਤੇ ਇਹੋ ਜਿਹੇ ਲੋਕਾਂ ਦੇ ਲਈ ਫਿਰ ਆਪਣੇ ਵੱਲੋਂ ਅਹ, ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ?
ਜੀ ਬਿਲਕੁਲ ਬਿਲਕੁਲ। ਇੱਕ ਤਾਂ ਮੈਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੋਈ ਨਸ਼ਾ ਕਰ ਰਿਹਾ ਹੈ, ਤੁਸੀਂ ਉਹ ਤੋਂ ਡਰ ਰਹੇ ਹੋ ਕਿ ਜੇ ਮੈਂ ਪਿੰਡ ਦੀ ਕੰਪਲੇਂਟ ਕਰਤੀ ਕੱਲ ਮੇਰੇ ਤੇ ਉਹ ਬੰਦਾ ਹਾਵੀ ਨਾ ਹੋਵੇ, ਤਾਂ ਇਹਦੇ ਵਿੱਚ ਇੱਕ ਅਨੋਨਿਮਸ ਪੋਰਟਲ ਤੁਸੀਂ ਫਾਈਲ ਕਰ ਸਕਦੇ ਹੋ complaint on Safe Punjab portal. ਉਹਦੇ ਤੇ ਐਕਸ਼ਨ ਲਿੱਤਾ ਜਾਂਦਾ ਵੈਰੀਫਾਈ ਕਰਕੇ। ਜਦੋਂ ਤੁਸੀਂ ਉਹਦੇ ਤੇ ਕੰਪਲੇਂਟ ਕਰਦੇ ਹੋ, ਤੁਹਾਡਾ ਨਾਮ ਔਰ ਤੁਹਾਡੀ ਆਇਡੈਂਟੀਟੀ ਕੰਪਲੀਟਲੀ ਛੁਪਾ ਲਿੱਤੀ ਜਾਂਦੀ ਹੈ, ਤੁਸੀਂ ਉਸ ਤੇ ਜਿੰਨੀ ਮਰਜ਼ੀ ਕੰਪਲੇਂਟਸ ਕਰ ਸਕਦੇ ਹੋ। ਸੈਕੰਡਲੀ, ਅਗਰ ਤੁਹਾਨੂੰ ਲੱਗਦਾ ਹੈ ਕਿ ਪੁਲਿਸ ਵਾਲਿਆਂ ਨਾਲ you are not comfortable, you are not comfortable with the area of ਜਿਨ੍ਹਾਂ ਨਾਲ ਤੁਸੀਂ ਨਹੀਂ ਕੰਪਲੇਂਟ, ਤੁਸੀਂ ਮੇਰੇ ਆਫਿਸ ਦੇ ਵਿੱਚ ਆ ਕੇ ਮੈਨੂੰ ਪਰਸਨਲ ਇਨਫੋਰਮੇਸ਼ਨ ਦੇ ਸਕਦੇ ਹੋ, ਮੈਂ ਆਪਣੇ ਐਂਡ ਤੇ ਉਸ ਚੀਜ਼ ਨੂੰ ਵੈਰੀਫਾਈ ਕਰਵਾ ਸਕਦੀ ਹਾਂ। My office is always accessible. ਮੇਰਾ ਬੇਸਿਕ ਏਜੰਡਾ ਇਹ ਹੈ ਕਿ ਜਿਹੜੇ ਤਾਂ ਸਪਲਾਇਰਸ ਹੈ, ਆਪਾਂ ਉਹਨਾਂ ਨੂੰ ਨੈਬ ਕਰੀਏ, ਉਹਨਾਂ ਤੇ ਐਫ ਆਈ ਆਰਸ ਦਈਏ, ਔਰ ਜਿਹੜੇ ਵਿਚਾਰੇ ਭੋਲੇ ਭਾਲੇ ਬੱਚੇ ਜਾਂ ਆਪਣੇ ਯੰਗਸਟਰਸ ਇਹਦੇ ਵਿੱਚ ਚਪੇਟ 'ਚ ਆ ਚੁੱਕੇ ਹਨ, ਉਹਨਾਂ ਦਾ ਇਲਾਜ ਕਰਵਾਈਏ। ਤਾਂ ਇਸ ਦੇ ਤਹਿਤ ਆਪਾਂ ਦੋਨੋਂ ਸਾਰੇ ਸੁਸਾਇਟੀ ਮਿਲ ਕੇ ਕੰਮ ਕਰੀਏ।
ਮੈਮ, ਆਮ ਤੌਰ 'ਤੇ ਲੋਕ ਪੁਲਿਸ ਕੋਲ ਨਹੀਂ ਜਾਣਾ ਚਾਹੁੰਦੇ, ਡਰਦੇ ਆ। ਕੋਈ ਇਹਦੇ ਵਾਸਤੇ ਐਨ ਜੀ ਓ ਵਗੈਰਾ ਵੀ ਕੋਈ ਬਣਾਈ ਹੋਈ ਹੈ ਜਾਂ ਜਿਹਦੇ ਕੋਲ ਜਾ ਕੇ ਬੱਚਾ ਕਹਿ ਸਕੇ ਮੈਂ ਨਸ਼ਾ ਕਰਦਾ, ਛੱਡਣਾ ਚਾਹੁੰਦਾ?
ਐਨਜੀਓਜ਼ ਐਨਜੀਓਜ਼ ਐਸ ਸੱਚ ਬਣੀਆਂ ਹੋਈਆਂ, ਬਟ ਹਲੇ ਟਾਈ ਅਪ ਨਹੀਂ ਹੈਗਾ ਉਹਨਾਂ ਨਾਲ। ਡੈਫੀਨੇਟਲੀ ਤੁਹਾਡਾ ਬਹੁਤ ਵਧੀਆ ਸੁਜੈਸ਼ਨ ਹੈ, ਅਸੀਂ ਇਸ ਤੇ ਵਰਕ ਵੀ ਕਰਾਂਗੇ। ਅਸੀਂ ਐਨਜੀਓਜ਼ ਨਾਲ ਵੀ ਟਾਈ ਅਪ ਕਰ ਸਕਦੇ ਹਾਂ, ਬਟ ਆਲਸੋ ਸਿਵਲ ਐਡਮਿਨਿਸਟ੍ਰੇਸ਼ਨ ਨੇ ਆਪਣੇ ਡੀ ਐਡਿਕਸ਼ਨ ਓਟ ਸੈਂਟਰਸ ਦੇ ਵਿੱਚ ਸਾਈਕੈਟ੍ਰਿਸਟ ਜ਼ਰੂਰ ਰੱਖੇ ਹੋਏ ਹੈ। ਤਾਂ ਅਗਰ ਆਪਾਂ ਉਹਨਾਂ ਨੂੰ, ਜਿਵੇਂ ਤੁਸੀਂ ਸਾਡੇ ਕੋਲ ਬੰਦਾ ਲੈ ਕੇ ਆ ਰਹੇ ਹੋ, ਆਪਣੇ ਘਰ ਦੇ ਤੁਹਾਡਾ ਲੈ ਕੇ ਆ ਰਹੇ ਹੋ, ਕੋਈ ਬੱਚਾ ਤੁਹਾਡਾ ਪੀੜਿਤ ਹੈ, ਤਾਂ ਆਪਾਂ ਤੁਹਾਡਾ ਸਾਈਕੈਟ੍ਰਿਸਟ ਦੇ ਨਾਲ ਵੀ ਕੰਸਲਟ ਕਰਕੇ, ਐਨਜੀਓਜ਼ ਦੇ ਨਾਲ ਟਾਈ ਅਪ ਕਰਕੇ ਉਹਨੂੰ ਕਾਉਂਸਲਿੰਗ ਦਵਾਈਏ, ਉਹਨੂੰ ਸਕਿੱਲ ਦਿਲਵਾਈਏ।
ਮੈਮ, ਇੱਕ ਨਾ ਵੱਡੀ ਗੱਲ ਦੇਖਣ ਨੂੰ ਮਿਲੀ ਹੈ ਬੜੇ ਵੱਡੇ ਮਤਲਬ ਸਮੇਂ ਤੋਂ ਨਾ, ਪੀਰ ਮਛੱਲੇ ਹੋ ਗਿਆ, ਦਿਆਲਪੁਰੇ, ਉੱਥੇ ਨਾ ਖੇਤਾਂ ਦੇ ਵਿੱਚ ਝੌਂਪੜੀਆਂ ਬਣੀਆਂ ਹੋਈਆਂ।
ਜੀ
ਉਹਨਾਂ ਲੋਕਾਂ ਦਾ ਬਿਲਕੁਲ ਵੀ ਕੋਈ ਪ੍ਰੂਫ ਨਹੀਂ ਉਹ ਕਿੱਥੋਂ ਆਏ ਨੇ ਤੇ ਕੀ ਕੰਮ ਕਰਦੇ ਨੇ, ਤੇ ਉਹਨਾਂ ਵਾਸਤੇ ਵੀ ਕੁਝ ਤੁਸੀਂ ਕਰ ਰਹੇ ਹੋ ਜਾਂ ਕਿਵੇਂ ਉਹਨਾਂ ਸਰਚ ਅਭਿਆਨ ਵਗੈਰਾ ਕਿਸ ਤਰ੍ਹਾਂ ਦੇ ਕਰਦੇ ਹੋ?
ਜੀ ਜੀ ਇਹ ਵੀ ਹੈ, ਅਸੀਂ ਆਪਣੇ ਐਂਡ ਤੇ ਇਹ ਇਨਸ਼ੋਰ ਕਰ ਕਰ ਸਕਦੇ ਹਾਂ, ਜੋ ਅਸੀਂ ਕਰ ਵੀ ਰਹੇ ਹਾਂ, ਕਿ ਆਪਾਂ ਨਾਕੇ ਲਗਾ ਸਕਦੇ ਹਾਂ। ਨਾਕੇ ਦੇ ਵਿੱਚ ਲੰਘਦਾ ਵੜਦਾ ਬੰਦਾ ਨੂੰ ਵੈਰੀਫਾਈ ਕਰਦੇ ਹਾਂ ਤਾਂ ਕੁਛ ਨਾ ਕੁਛ ਕਈ ਵਾਰੀ ਮਿਲ ਜਾਂਦਾ। ਜਿਵੇਂ ਹੁਣ ਇਹ ਰੀਸੈਂਟਲੀ ਜਿਹੜੀ ਐਫ ਆਈ ਆਰ ਹੋਈ ਵੀ ਨਾਕੇ ਤੇ ਹੀ ਸੀਗੇ, ਉੱਥੋਂ ਹੀ ਬੰਦਾ ਫੜਿਆ। ਬਾਕੀ ਅਸੀਂ ਇਹ ਇੱਕ ਇਨਸ਼ੋਰ ਜ਼ਰੂਰ ਕਰ ਸਕਦੇ ਕਿ ਜਿਨ੍ਹਾਂ ਦੀ ਜ਼ਮੀਨ ਤੇ ਉਹ ਬੰਦੇ ਰਹਿ ਰਹੇ ਹੈ, ਉਹ ਇੱਕ ਵਾਰੀ ਸਾਡੇ ਕੋਲ ਵੈਰੀਫਿਕੇਸ਼ਨ ਕਰਵਾ ਲੈਣ। ਮੈਂ ਬਹੁਤ ਵਧੀਆ ਤੁਸੀਂ ਪੁਆਇੰਟ ਰੇਜ਼ ਕੀਤਾ, ਮੈਂ ਇਸੇ ਨੂੰ ਹੀ ਅੱਗੇ ਫਾਰਵਰਡ ਲੈ ਕੇ ਇਹ ਗੱਲ ਕਹਿੰਦੀ ਹਾਂ ਕਿ ਇੱਕ ਅਸੀਂ ਪ੍ਰੋਗਰਾਮ ਸਟਾਰਟ ਕਰਾਂਗੇ ਨੈਕਸਟ ਵੀਕ, ਕਮਿੰਗ ਵੀਕਸ ਦੇ ਵਿੱਚ, ਜਿਸ 'ਚ ਅਸੀਂ ਹਰੇਕ ਰੈਜ਼ੀਡੈਂਸ਼ੀਅਲ ਵੈਲਫੇਅਰ ਵੈਲਫੇਅਰ ਸੁਸਾਇਟੀ ਦੇ ਵਿੱਚ ਜਾਵਾਂਗੇ, ਉੱਥੇ ਦੇ ਪ੍ਰੈਜ਼ੀਡੈਂਟ ਦੇ ਨਾਲ ਗੱਲ ਕਰਾਂਗੇ ਔਰ ਉਹਨਾਂ ਨੂੰ ਅਸੀਂ ਇੱਕ ਜਿਵੇਂ ਕੈਂਪ ਨਹੀਂ ਲਗਾਉਂਦੇ, ਕੈਂਪ ਦੇ ਤੌਰ ਤੇ ਲਗਾ ਕੇ ਉਸ ਦਿਨ 'ਚ ਜਿੰਨੇ ਵੀ ਉਹਨਾਂ ਦੇ ਸਾਰੇ ਹੈਗੇ ਹੈ ਬੰਦੇ, ਉਹਨਾਂ ਦੀ ਵੈਰੀਫਾਈ ਕਰ ਲਾਂਗੇ ਇੱਕ ਵਾਰੀ ਕੌਣ ਕੌਣ ਹੈ। ਉਹਦਾ ਰਿਕਾਰਡ ਜੇ ਸਾਡੇ ਕੋਲ ਆਊਗਾ, ਸਾਡੇ ਲਈ ਵੀ ਬਹੁਤ ਸਹੂਲੀਅਤ ਹੈ, because ਤੁਹਾਨੂੰ ਪਤਾ ਅੱਜ ਕੱਲ੍ਹ ਡੇਟਾ ਡਰਿਵਨ ਗਵਰਨੈਂਸ ਹੈ, ਤਾਂ policing should also be a data driven. ਜਿੰਨਾ ਸਾਨੂੰ ਡੇਟਾ ਬੰਦਿਆਂ ਦਾ ਮਿਲੂਗਾ, ਔਰ ਇਹ ਅਸੀਂ ਆਪਣੇ ਐਂਡ ਤੇ ਸਾਰੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ 'ਚ ਕੈਂਪਸ ਲਗਾ ਕੇ ਕਰਾਂਗੇ ਵੈਰੀਫਿਕੇਸ਼ਨਸ। ਦੂਸਰਾ ਰਿਕੁਐਸਟ ਫਰੋਮ ਯੋਰ ਮਾਧਿਅਮ, ਜਿੰਨੇ ਵੀ ਰੈਂਟਲ ਅਕੋਮੋਡੇਸ਼ਨਸ ਲੋਕਾਂ ਨੇ ਆਪਣੇ ਘਰ ਦਿੱਤੇ ਹੋਏ ਆ, ਪਲੀਜ਼ ਇੱਕ ਵਾਰੀ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਵਾ ਲਓ। ਤੁਹਾਨੂੰ ਨਹੀਂ ਪਤਾ ਤੁਹਾਡੇ ਏਰੀਆ ਦੇ ਵਿੱਚ ਰਹਿੰਦਾ ਵਿਅਕਤੀ ਕ੍ਰਿਮੀਨਲ ਹੀ ਹੋਵੇ, ਕੱਲ ਤੁਹਾਡੇ ਤੇ ਵੀ ਕਾਰਵਾਈ ਹੋ ਜਾਊਗੀ।
ਉਹਦੇ ਸੰਬੰਧੀ ਮੈਡਮ ਇੱਕ ਬੜੀ ਤਗੜੀ ਪ੍ਰੋਬਲਮ ਆਉਂਦੀ ਕਿ ਵੈਰੀਫਿਕੇਸ਼ਨ ਸੈਂਟਰ ਤੁਹਾਡਾ ਜਿਹੜਾ ਮੁਬਾਰਕਪੁਰ ਆ, ਜ਼ੀਰਕਪੁਰ ਕੋਈ ਸੁਵਿਧਾ ਨਹੀਂ, ਇਹਦੇ ਵਾਸਤੇ ਕੋਈ ਆਰਜੀ ਕੋਈ ਇੱਥੇ ਪ੍ਰਬੰਧ?
ਜੀ। ਮੈਂ ਉਹੀ ਕਹਿ ਰਹੀ ਹਾਂ ਸਰ, ਇਹਦੇ ਵਿੱਚ ਆਪਾਂ ਇਹ ਕਰ ਸਕਦੇ ਹਾਂ ਕਿ ਜਿਹੜੀ ਕੈਂਪ, ਜਿਵੇਂ ਮੈਂ ਆਪਣੇ ਥਾਣੇ ਦਾ ਇੱਕ ਬੰਦਾ ਉੱਥੇ ਭੇਜਦਾ ਜਾਂ ਪੂਰਾ ਦੋ ਤਿੰਨ ਬੰਦੇ ਜਿਹੜੇ ਸਾਰੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਵਾਲੇ ਬੰਦੇ ਉਸ ਬਿਲਡਿੰਗ ਦੇ ਵਿੱਚ ਰਹਿ ਰਹੇ, ਉਸੇ ਦਿਨ ਆਪਣਾ ਸਾਰੇ ਬੰਦਿਆਂ ਦਾ ਰਿਕਾਰਡ ਸਾਨੂੰ ਦੇ ਦੇਣ, ਨਾਲ ਦੀ ਨਾਲ ਹੀ ਉਹ ਕਰਵਾ ਦਿੱਤਾ ਜਾਊਗਾ। ਇਹ ਅਸੀਂ ਹਰ ਹਫ ਹਰ ਹਫਤੇ ਇੱਕ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਦੇ ਵਿੱਚ ਅਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰਵਾਵਾਂਗੇ ਔਰ ਇਹ ਲੌਂਗ ਟਰਮ ਪ੍ਰੋਸੈਸ ਚੱਲਦਾ ਰਹੂਗਾ, ਸਾਡੇ ਕੋਲ ਰਿਕਾਰਡ ਆ ਜਾਊਗਾ। ਇੱਕ ਹੋਰ ਗੱਲ, ਜਿੰਨੇ ਵੀ ਸ਼ਾਪਸ ਦੇ ਵਿੱਚ ਬੰਦੇ ਕੰਮ ਕਰਦੇ ਆ, ਤੁਹਾਨੂੰ ਰੀਸੈਂਟਲੀ ਇੱਕ ਇਨਸੀਡੈਂਟਸ ਹੋਇਆ ਸੀ, ਮਾਰਬਲ ਦੇ ਵਿੱਚ ਗੋਲੀ, ਉਹਨਾਂ ਦੇ ਵਰਕਰ ਨੇ ਹੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਜੋ ਕਿ ਅਸੀਂ ਫੜ ਲਿਆ ਸੀ। ਇੱਦਾਂ ਦੇ ਇਨਸੀਡੈਂਸਿਸ ਦੇ ਵਿੱਚ ਕਿਆ ਹੈ, ਉਹ ਬੰਦਾ ਦੋ ਤਿੰਨ ਦਿਨ ਪਹਿਲਾਂ ਹੀ ਉਸ ਦੁਕਾਨ ਤੇ ਲੱਗਿਆ ਔਰ ਉਹਦੇ ਕੋਲ ਦੇਸੀ ਕੱਟਾ ਸੀ ਔਰ ਉਹਨੇ ਜਿਹਦਾ ਕਾਰੋਬਾਰੀ ਉਹਦੇ ਤੇ ਹੀ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਤਾਂ ਇਹ ਆਪਣੀ ਫਲਾਜ਼ ਹੈ ਆਪਣੇ ਵੱਲੋਂ ਵੀ। ਤਾਂ ਜਿੰਨੇ ਵੀ ਤੁਸੀਂ ਵਰਕਰਸ ਰੱਖਦੇ ਹੋ, ਜਿੰਨੇ ਕੋਈ ਵੀ ਇੰਡਸਟਰੀਅਲ ਯੂਨਿਟ ਹੈ, ਚਾਹੇ ਉਹ ਸ਼ਾਪਕੀਪਰ ਹੈ, ਕਿੰਨਾ ਕੁ ਟਾਈਮ ਲੱਗਦਾ, ਇੱਕ ਵਾਰੀ ਉਹਦਾ ਕ੍ਰਿਮੀਨਲ ਰਿਕਾਰਡ ਔਰ ਉਹਦੀ ਐਂਟੀਸੀਡੈਂਟਸ ਪਤਾ ਕਰਕੇ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਵੀ ਪਤਾ ਚੱਲ ਜਾਊਗਾ ਕਿ ਇਹ ਕ੍ਰਿਮੀਨਲ ਨਹੀਂ ਜਿਹਨੂੰ ਮੈਂ ਰੱਖਿਆ ਹੋਇਆ। ਇਹ ਵੀ ਇੱਕ ਰਿਕੁਐਸਟ ਹੈ। ਲਾਸਟ ਇੱਕ ਤੁਹਾਨੂੰ ਡੀਜੀਪੀ ਸਾਹਿਬ ਦੀ ਮੁਹਿੰਮ ਦੇ ਅੰਦਰ ਇੱਕ ਆਰ ਆਈ ਸੀ ਐਨ ਨੈਟਵਰਕ ਬਣਿਆ ਸੀ, which was Rapid Information and Communication Network. ਉਹਦਾ ਬੇਸਿਕ ਪਰਪਸ ਇਹ ਸੀਗਾ ਕਿ ਪੁਲਿਸ ਔਰ ਪਬਲਿਕ ਦੇ ਵਿੱਚ ਇੰਟਰਫੇਸ ਜਿਹੜਾ ਹੈ ਉਹ ਬਣਿਆ ਰਹੇ। It was a two way communication channel. ਹੁਣ ਕਈ ਵਾਰੀ ਬੇਸਿਕ ਏਜੰਡਾ ਵਾਸ ਕਿ ਆਪਾਂ ਸਿਰਫ ਫੇਸਬੁੱਕ, ਇੰਸਟਾਗ੍ਰਾਮ ਦੇ ਥਰੂ ਨਾ ਕਮਿਊਨਿਟੀ ਤੱਕ ਟਾਈ ਅਪ ਰੱਖੀਏ, ਸੋਸ਼ਲ ਮੀਡੀਆ ਸਾਈਟਸ ਬਣਾ ਕੇ ਹੀ ਨਾ ਪੁਲਿਸ ਤੇ ਇੱਕ ਇੰਟਰਫੇਰੈਂਸ ਹੋਵੇ, ਇੱਕ ਪਾਰਟਿਕੂਲਰਲੀ ਥਰੂ WhatsApp channel. ਤਾਂ R I C N is a system ਜਿਹਦੇ ਵਿੱਚ ਜ਼ਿਲ੍ਹੇ ਦਾ ਇੱਕ WhatsApp channel ਹੈ ਤੇ ਥੱਲੇ ਸਾਰੇ ਪੁਲਿਸ ਸਟੇਸ਼ਨਸ ਦੇ ਵੀ ਇੱਕ WhatsApp channel ਬਣੇ ਹੋਏ ਆ, ਜਿਹਦੇ ਵਿੱਚ ਉਹਨਾਂ ਨੇ ਬਹੁਤ ਹੀ ਚੰਗੇ ਚੰਗੇ ਬੰਦੇ ਉਸ ਇਲਾਕੇ ਦੇ ਉਸ WhatsApp group ਦੇ ਵਿੱਚ ਐਡ ਕੀਤੇ ਹੋਏ ਆ।
ਕੋਈ ਵੀ ਸਾਨੂੰ ਕੁਝ ਇਨਫੋਰਮੇਸ਼ਨ ਦੇਣੀ ਹੈ ਪਬਲਿਕ ਦੇ ਵਿੱਚ, ਅਸੀਂ ਉਹ ਆਰ I C N network ਦੇ ਥਰੂ ਮੈਕਸਿਮਮ ਆਪਣਾ ਯੂਜ਼ ਕਰਾਂਗੇ ਅੱਜ ਤੋਂ ਬਾਅਦ ਔਰ ਇਹਨੂੰ ਅਸੀਂ ਰੀਵੈਂਪਿੰਗ ਕਰ ਰਹੇ ਹਾਂ। ਜੋ ਵੀ ਪਹਿਲਾਂ ਸਿਸਟਮ ਚੱਲ ਰਿਹਾ ਸੀ, ਉਹਦੇ ਵਿੱਚ ਨਵੇਂ ਚੰਗੇ ਬੰਦੇ ਹੋਰ ਐਡ ਕਰਾਂਗੇ। ਕੁਝ ਜੇ ਗਲਤ ਬੰਦੇ ਗਲਤੀ ਨਾਲ ਉਸ ਸਿਸਟਮ 'ਚ ਐਡ ਹੋ ਗਏ, ਉਹਨਾਂ ਨੂੰ ਰਿਮੂਵ ਕਰਕੇ ਪ੍ਰੋਪਰ ਇਹਦਾ ਸਿਸਟਮ ਚੈਨਲਾਈਜ਼ ਕਰਕੇ ਅਸੀਂ information next time R I C N the maximum use ਕਰਾਂਗੇ। ਬਾਕੀ ਵੀ ਆਰ ਆਲਵੇਜ਼ ਅਵੇਲੇਬਲ। ਅਸੀਂ ਪੂਰੇ ਐਫਰਟਸ ਕਰ ਰਹੇ ਹਾਂ ਆਪਣੇ ਏਰੀਆ ਦੇ ਵਿੱਚ, ਗਸ਼ਤ ਵੀ ਵਧਾਵਾਂਗੇ ਔਰ ਆਪਣੇ ਇਲਾਕੇ ਦੇ ਵਿੱਚ ਪ੍ਰੀਵੈਂਟਿਵ ਐਕਸ਼ਨਸ ਐਂਡ ਬੇਲ ਆਊਟਸ ਦੀ ਵੈਰੀਫਿਕੇਸ਼ਨ ਕਰਵਾ ਕੇ ਲਾਅ ਐਂਡ ਆਰਡਰ ਦੇ ਲਈ ਅਸੀਂ ਪੂਰੇ ਆਪਣੇ ਵੱਲੋਂ ਬੈਸਟ ਐਫਰਟਸ ਕਰਾਂਗੇ। Thank you sir.
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।